ਵੀ ਕਿਸਾਨ ਐਮ ਐਸ ਪੀ ਕਿਉਂ ਮੰਗਦੇ ਫਸਲਾਂ ਤੇ, ਇਹਨਾਂ ਹਰੀਆਂ ਸਬਜ਼ੀਆਂ ਤੇ, ਮਿਰਚਾਂ ਤੇ, ਮੂੰਗੀ ਤੇ। ਤੇ ਆਹ ਦੇਖੋ ਤੁਸੀਂ ਮੰਡੀ ਦੇ ਵਿੱਚ ਦਾਣਾ ਦਾਣਾ ਖਿਲਾਰਿਆ ਪਿਆ, ਦਾਣਾ ਦਾਣਾ ਤਾਂ ਬੜੀ ਦੂਰ ਤੱਕ ਇਹ ਖਿਲਰੀਆਂ ਪਈਆਂ ਨੇ ਮਿਰਚਾਂ, ਵੇਖ ਕੇ ਹੈਰਾਨ ਹੋ ਜਾਓਗੇ ਤੁਸੀਂ। ਆਹ ਦੇਖੋ ਅੱਗੇ ਲਾਈਵ ਚੱਲਦਾ ਨਹੀਂ ਪਿਆ, ਥੋੜ੍ਹਾ ਜਿਹਾ ਬਿਮਾਰੀ ਪੈਂਦੀ ਪਈ ਸੀ ਤੇ ਮੈਂ ਤੁਹਾਨੂੰ ਦਿਖਾਉਣਾ ਕਿੰਨੀਆਂ ਸੋਹਣੀਆਂ ਮਿਰਚਾਂ ਨੇ। ਤਾਂ ਆਮ ਤਾਂ ਹਰੀਆਂ ਸਬਜ਼ੀਆਂ ਦੇ ਵਿੱਚ ਮਿਰਚਾਂ ਪਾਉਂਦੇ ਨੇ, ਆਹ ਵਿੱਚ ਰੰਗ ਮਾਰ ਦਿੰਦੇ ਨੇ, ਪਾਲਿਸ਼ ਮਾਰ ਦਿੰਦੇ ਨੇ, ਤੇ ਇਹ ਹਨੇਰੀ ਨਾਲ ਆ ਕੇ ਤੇ ਉੱਡੀਆਂ ਪਈਆਂ ਨੇ, ਕਦੋਂ ਤੱਕ ਉੱਡ ਕੇ ਗਈਆਂ ਚਲੀਆਂ ਨੇ। ਤਾਂ ਕਿਸਾਨ ਖੇਤੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਆਪਾਂ ਕਹਿ ਦਿੰਦੇ ਹਾਂ ਵੀ ਖੇਤੀ ਬੜੀ ਸੰਭਾਲਣੀ ਸੌਖੀ ਏ, ਬੜੀ ਔਖੀ ਏ, ਬਹੁਤ ਔਖੀ ਏ। ਤੇ ਐਮ ਪੀ ਮੰਗਦੇ ਨੇ। ਇਹ ਮੈਂ ਤਾਂ ਹਿਸਾਬ ਲਾਇਆ ਵੀ ਜਿਵੇਂ ਨੇ ਖਿਲਰੀ ਪਈ, ਜੇ ਹਨੇਰੀ ਆ ਤੂਫਾਨ ਆ ਜਾਏ ਤੇ ਬੜੀ ਦੂਰ ਤੱਕ ਚਲੀ ਜਾਣੀ, ਬੜੀ ਦੂਰ ਤੱਕ। ਬਾਕੀ ਉਹਦੇ ਜਿਹੜੀ ਗੁਜਰਾਤ ਤੋਂ, ਉਹ ਰਾਜਸਥਾਨ ਤੋਂ ਕਿਤੋਂ ਵੀ ਆਉਂਦੀ, ਉਹਨੂੰ ਰੰਗ ਮਾਰ ਦਿੰਦੇ ਨੇ। ਰੰਗ ਮਾਰਦੇ ਅਸੀਂ ਖੁਦ ਆਪ ਵੇਖੇ ਨੇ, ਆ ਆਈਆਂ ਵੀਡੀਓ ਤੇ ਰੰਗ ਮਾਰਦੇ ਵੇਖੇ ਨੇ। ਇਹ ਤੁਸੀਂ ਮਿਰਚ ਵੇਖੋ ਲਾਲ, ਕਿੰਨੀ ਸੋਹਣੀ ਮਿਰਚ ਆ, ਦੇਖੋ ਇਹ ਆਹ ਦੇਖੋ ਲਾਲ ਮਿਰਚ। ਤਾਂ ਇਹ ਉਹ ਹਨੇਰੀ ਤੱਕ ਵੇਖ ਲਓ ਕਿੱਥੋਂ ਤੱਕ ਗਈ। ਤੇ ਐਮ ਐਸ ਪੀ ਕਿਸਾਨ ਐਵੇਂ ਨਹੀਂ ਮੰਗਦਾ, ਆ ਸਾਰੀ ਮੰਡੀ ਦੇ ਵਿੱਚ ਲਾਲ ਮਿਰਚ ਖਿਲਾਰੀ ਬੈਠੇ ਨੇ। ਤਾਂ ਜੇ ਇਹ ਹਨੇਰੀ ਆ ਜੇ, ਆ ਦੇਖੋ ਸਾਰੀ ਮੰਡੀ ਦੇ ਵਿੱਚ ਲਾਲ ਮਿਰਚ ਖਿਲਰੀ ਪਈ। ਤਾਂ ਕਿਸਾਨ ਕੋਈ ਦਿਮਾਗ 'ਚ ਨਹੀਂ ਕਿਸੇ ਨੁਕਸ ਵੀ ਕਿਸਾਨ ਤੇ ਵੀ ਕਿਸਾਨ ਐਮ ਐਸ ਪੀ ਮੰਗਦਾ, ਐਮ ਐਸ ਪੀ ਕਿਸੇ ਦੁੱਖ ਤੋਂ ਮੰਗਦਾ, ਕਿਉਂ ਕਿਸਾਨ ਦੀ ਚੀਜ਼ ਬੜੀ ਸਿਰੇ ਦੀ ਹੈ। ਇਹ ਹੁਣ ਆ ਵੇਖੋ ਲਾਲ ਮਿਰਚਾਂ ਨੇ, ਆ ਲਾਲ ਮਿਰਚਾਂ ਨੇ, ਕਿਆ ਚੀਜ਼ ਆ ਇਹ, ਸੁੱਕਣੇ ਪਾਈਆਂ ਨੇ, ਸੁੱਕ ਜਾਣੀਆਂ ਨੇ, ਇਹਨੂੰ ਕੋਈ ਰੰਗ ਨਹੀਂ, ਕੋਈ ਪਾਲਿਸ਼ ਨਹੀਂ, ਕੋਈ ਕੁਛ ਨਹੀਂ ਗਾ। ਤੇ ਜੇ ਇਹੋ ਹੀ ਰਾਜਸਥਾਨ 'ਚੋਂ, ਉਹ ਦੇਖੋ ਤੋੜ ਹੀ ਸਾਰੇ, ਜੇ ਰਾਜਸਥਾਨ ਗੁਜਰਾਤ ਦੇ ਵਿੱਚੋਂ ਇਹ ਆਉਂਦੀਆਂ ਨੇ ਇਹੋ ਮਿਰਚ, ਤਾਂ ਰੰਗ ਮਾਰਦੇ ਵੇਖੇ ਨੇ। ਆਹ ਦੇਖੋ ਐ ਸੁੱਕੀ ਐ ਮਿਰਚ, ਕਿਆ ਚੀਜ਼ ਆ ਸਬਜ਼ੀ ਦੇ ਵਿੱਚ ਖਾਣ ਵਾਲੀ। ਵਾਕਿਆ ਮਿਰਚ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਬੀਜੀ ਜਾ ਤੇ ਮੈਂ ਆਪਦੇ ਵਰਗਾ ਤੇਰਾ ਰੰਗ ਕਰ ਦਿਆਂਗੀ, ਆਪਦੇ ਵਰਗਾ ਰੰਗ ਕਰ ਦਿਆਂਗੀ ਮਿਰਚਾਂ ਦੀ। ਦੇਖੋ ਢੇਰਾਂ ਦੇ ਢੇਰ ਪਏ ਨੇ ਤੇ ਇਹ ਹੁਣ ਖਿਲਾਰੀ ਬੈਠੇ ਨੇ ਦਾਣਾ ਦਾਣਾ ਕਰਕੇ, ਕਿਸਾਨ ਖਿਲਾਰੀ ਬੈਠਾ ਦਾਣਾ ਦਾਣਾ। ਜੇ ਹਨੇਰੀ ਹੁਣ ਆ ਜੇ, ਤੂਫਾਨ ਆ ਜਾ, ਦੇਖੋ ਸਾਰੀ ਮੰਡੀ ਦੇ ਵਿੱਚ ਕਿਵੇਂ ਦਾਣਾ ਦਾਣਾ ਖਿਲਾਰੀ ਪਈ ਸਾਰੀ। ਤਾਂ ਇਹ ਐਮ ਐਸ ਪੀ ਸਰਕਾਰ ਨੂੰ ਦੇਣੀ ਚਾਹੀਦੀ ਕਿਸਾਨਾਂ ਨੂੰ। ਐਮ ਐਸ ਪੀ ਹਰ ਚੀਜ਼ ਤੇ, ਸਬਜ਼ੀ ਤੇ ਇਹਦੇ ਤੇ ਹੋਣੀ ਚਾਹੀਦੀ। ਜੇ ਚੰਗੀ ਇਹਦੇ ਤੇ ਪੂਰੀ ਐਮ ਐਸ ਪੀ ਦਿੱਤੀ ਜੇ। ਹੁਣ ਆਹ ਲਾਲ ਮਿਰਚ ਇਹ ਵੇਖੋ ਵਿੱਚ ਮੰਡੀ 'ਚ ਖਿਲਾਰ ਕੇ ਬੈਠੇ ਨੇ ਕਿੰਨੇ ਬੰਦੇ ਨੇ, ਕਾਰ ਖਲੋਤੀ ਛੇ ਸੱਤ ਆਦਮੀ ਨੇ। ਤਾਂ ਜੇ ਐਮ ਐਸ ਪੀ ਸਰਕਾਰ ਦੇਵੇ ਇਹਦੀ, ਤਾਂ ਇਹ ਜਿਹੜਾ ਰੰਗ ਸਿਆਂ ਨੂੰ ਰੰਗ, ਕਿੰਨੂ ਨੂੰ ਰੰਗ, ਹਰ ਚੀਜ਼ ਨੂੰ ਰੰਗ ਮਾਰੀ ਜਾਂਦੇ ਨੇ ਤੇ ਲੋਕਾਂ ਨੂੰ ਗੰਦ ਖਵਾਈ ਜਾਂਦੇ ਨੇ, ਗੰਦ।
ਆਹ ਦੇਖੋ ਕਿਆ ਸੋਹਣੀ ਮਿਰਚ ਆ, ਤੇ ਐਂ ਸੁੱਕ ਕੇ ਵਧੀਆ ਬਣ ਜਾਣੀ। ਤੇ ਜੇ ਉਹ ਮਿਰਚ ਇਹਦੀ ਥੋੜ੍ਹੀ ਰੀਸ ਕਰ ਲਈ, ਐਸ ਮਿਰਚ ਦੀ ਕਦੇ ਵੀ ਰੀਸ ਨਹੀਂ ਕਰ ਸਕਦੀ। ਕਿੱਡੀ ਸੋਹਣੀ ਮਿਰਚਾਂ ਨੂੰ ਇਹ ਥੋੜ੍ਹਾ ਵੀ ਕੋਈ ਕਲਰ ਚਾੜਿਆ ਜਾਂ ਰੰਗ ਚਾੜਿਆ ਨੇ। ਤਾਂ ਇਹ ਕਿਸਾਨ ਦਾ ਫਸਲ ਦਾ ਮੁੱਲ ਕੋਣੀ ਹੈਗਾ। ਉਹ ਵੇਖੋ ਹਨੇਰੀ ਨਾਲ ਕਿੱਥੋਂ ਤੱਕ ਖਿਲਰੀ ਵੀ, ਦਾਣਾ ਦਾਣਾ ਕਰਕੇ ਖਿਲਾਰ ਕੇ ਬੈਠੇ ਨੇ। ਤੇ ਉਹ ਮਾਨ ਬੱਦਲ ਆ ਜੇ, ਹਵਾ ਆ ਜੇ, ਤੂਫਾਨ ਆ ਜੇ, ਤਾਂ ਜਿੰਨੇ ਚਿਰ 'ਚ ਇਕੱਠੀ ਕਰਨਗੇ ਉਨੇ ਚਿਰ 'ਚ ਤੋਂ ਜੀ ਬੜੀ ਦੂਰ ਤੱਕ ਉੱਡ ਜਾਣੀ ਆ। ਦੇਖੋ ਆ ਪਈ ਇੱਧਰ, ਆ ਬੋਰੀਆਂ ਪਈਆਂ, ਇੱਕ ਦੇਖਣ ਵਾਲੀ ਚੀਜ਼ ਆ, ਸ਼ੇਅਰ ਕਰ ਦਿਓ ਗਾਂਹ ਦੀ ਗਾਂਹ। ਤਾਂ ਇਹ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ, ਨਵੀਂ ਸਰਕਾਰ ਬਣ ਗਈ, ਨਵੀਂ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਬੇਨਤੀ ਏ ਵੀ ਐਮ ਐਸ ਪੀ ਜਿਹੜੀ ਕਿਸਾਨਾਂ ਨੂੰ ਦੇ, ਕਿਸਾਨਾਂ ਨਾਲ ਵੈਰ ਵੱਧ ਪਾ ਕੇ, ਦੁਸ਼ਮਣੀ ਪਾ ਕੇ, ਤਾਂ ਪ੍ਰਧਾਨ ਮੰਤਰੀ ਸਾਹਿਬ ਖੱਟਣਾ ਕੁਛ ਨਹੀਂ ਤੁਸੀਂ। ਆ ਦੇਖੋ ਢੇਰ ਵੇਖੋ, ਢੇਰ ਵੇਖੋ, ਬੋਰੀਆਂ ਵੇਖੋ, ਕਿੰਨੀ ਮਿਹਨਤ ਨਾਲ ਸਾਰੀ ਇਹ ਖਿਲਰੀ ਆ। ਵੇਖੋ ਇਹ ਕੋਈ ਖੇਤੀ ਕੋਈ ਸੌਖੀ ਚੀਜ਼ ਥੋੜ੍ਹੀ ਏ ਵੀ ਸੌਖੀ ਚੀਜ਼। ਆਹ ਵੇਖੋ ਉੱਡ ਕੇ ਆਈ। ਹੁਣ ਰਾਜਸਥਾਨ ਦੇ ਵਿੱਚ ਆਹ ਹੋਵੇ ਆਹ ਜਿਹੜੀ, ਤੇ ਆਹ ਇਹਨੂੰ ਵੀ ਐਨ ਸੋਨਾ ਬਣਾ ਕੇ ਦੇ ਦੇਣਗੇ, ਪਰ ਪੰਜਾਬ ਦੇ ਵਿੱਚ ਇਹ ਚੀਜ਼ ਨਹੀਂ ਹੈਗੀ। ਆ ਬੋਰੀਆਂ ਭਰੀਆਂ ਪਈਆਂ ਨੇ ਸੁਕਾਈਆਂ ਸੁੱਕੀਆਂ। ਦੇਖੋ ਜੇ ਗਿੱਲੀ ਆ, ਆਹ ਗਿੱਲੀ ਤਾਂ ਸੁਕਾਉਣ ਲਈ ਬੋਰੀਆਂ 'ਚ ਲਿਆਂਦੀ ਵੀ ਸਾਰੀ, ਇਹਨੂੰ ਖੋਲ੍ਹਣਗੇ, ਖੋਲ੍ਹ ਕੇ ਤੇ ਸਾਰੀ ਨੂੰ ਸੁਕਾਉਣਗੇ। ਆਹ ਸਾਰੀਆਂ ਬੋਰੀਆਂ ਨੇ ਸਾਰੀਆਂ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਸਾਰੀਆਂ ਬੋਰੀਆਂ ਨੇ। ਆਹ ਦੇਖੋ ਇਹ ਚੀਜ਼ਾਂ ਮੈਂ ਤਾਂ ਸੀ ਮੈਂ ਕਿਹਾ ਦਿਖਾਉਣੇ ਆ ਵੀ ਲਾਲ ਮਿਰਚ, ਮੈਂ ਤਾਂ ਵੇਖ ਕੇ ਹੈਰਾਨ ਹੋ ਗਿਆ ਵਾਕਿਆ ਭਾਈ ਇਹ ਲਾਲ ਮਿਰਚ ਜਿਹੜੀ ਆਂਹਦੀ ਹੁੰਦੀ ਸੀ ਵੀ ਮੈਨੂੰ ਬੀਜੀ ਜਾ ਤੇ ਮੈਂ ਆਪ ਦੇ ਵਰਗਾ ਤੇਰਾ ਰੰਗ ਕਰ ਦਿਆਂਗੀ। ਆਹ ਦੇਖੋ ਇਹ ਸੁੱਕ ਸੁੱਕ ਕੇ ਐਂ ਸੋਨਾ ਬਣ ਜਾਣੀ ਇਹ, ਇਹ ਕਈ ਦਿਨਾਂ 'ਚ ਸੁੱਕਣੀ ਹੈ ਜਾ ਕੇ ਮਿਰਚ। ਤਾਂ ਜੇ ਇਹ ਹਨੇਰੀ ਆ ਜੇ, ਹਵਾ ਆ ਜੇ, ਤੇ ਇਹ ਹਨੇਰੀ ਹਵਾ ਆ ਜੇ ਏਡੀ ਛੇਤੀ ਇਕੱਠੀ ਤਾਂ ਨਹੀਂ ਹੋ ਸਕਦੀ ਇਹ।
ਨਹੀਂ ਨਹੀਂ, ਕੋਈ ਕਿੱਥੋਂ ਹਨੇਰੀ ਕੋਈ ਐਡੀ ਛੇਤੀ ਕਿੱਥੋਂ ਇਕੱਠੀ ਹੋ
ਬਈ ਆਹ ਜਿਹੜੀ ਪਈ ਏ, ਆਹ ਸਾਰੀ ਖਿਲਰੀ ਪਈ ਏ, ਜਿਵੇਂ ਹੁਣ ਆਹ ਉਹ ਟੋਟਲ ਸਾਰੀ ਖਿਲਰੀ ਪਈ ਏ। ਤੇ ਜੇ ਆ ਇਹ ਜਿਵੇਂ ਤੂਫਾਨ ਸੀ ਜ਼ਿਆਦਾ, ਕਿਰਾਇਆ ਕਿੱਥੇ ਰੱਖਿਆ?
ਕਿਰਾਇਆ ਤੇ ਰੱਖਿਆ।
ਅੱਛਾ, ਕਿਰਾਇਆ ਨਾਲ ਇਕੱਠੀ ਕਰ ਲੈਂਦੇ ਨੇ।
ਇਹ ਇਕੱਠੀ ਕਰਦੇ ਨੇ ਕਿਰਾਇਆ।
ਤੇ ਇਹਨੂੰ ਕਲਰ ਦਾ ਕਲਰ ਤਾਂ ਨਹੀਂ, ਬਿਲਕੁਲ ਪਿਓਰ ਹੀ ਹੈ।
ਨਹੀਂ ਨਹੀਂ, ਕਲਰ ਨਹੀਂ ਹੈਗਾ, ਬੋਰੀਆਂ ਦੀਆਂ ਗਿੱਲੀਆਂ ਸੁਕਾਈਆਂ ਦੀਆਂ ਨੇ।
ਉਹੋ ਹੀ ਨਾ, ਇਹਨੂੰ ਕੋਈ ਕਲਰ ਦਾ ਨਹੀਂ ਹੈਗਾ। ਮੈਂ ਪਿੱਛੇ ਜਿਹੇ ਇੱਕ ਵੀਡੀਓ ਵੇਖੀ ਸੀ, ਉਹਦੇ ਵਿੱਚ ਮਿਰਚਾਂ ਨੂੰ ਮਿਰਚਾਂ ਨੂੰ ਕਲਰ ਕਰਦੇ ਪਏ ਸੀ।
ਨਹੀਂ ਨਹੀਂ, ਇਹਨਾਂ ਨੂੰ ਰੰਗ ਨਹੀਂ ਹੈਗਾ, ਤੋੜ ਕੇ ਏਦਾਂ ਆ ਜਾਂਦੀ ਬੋਰੀ।
ਹਾਂ, ਇਹ ਜਿਵੇਂ ਹੁਣ ਆਹ ਬੋਰੀਆਂ,
ਨੇ ਇਹ ਹਾਂ, ਗਿੱਲੀਆਂ ਨੇ ਇਹ, ਇਹਨਾਂ ਨੇ ਸੁੱਕ ਜਾਣਾ ਇੱਥੇ ਬਸ।
ਇਹ ਬੋਰੀਆਂ ਗਿੱਲੀਆਂ ਨੇ। ਅੱਛਾ, ਇਹ ਬੋਰੀਆਂ ਜਿਹੜੀਆਂ ਸੁੱਕ ਜਾਣਗੀਆਂ,
ਇਹ ਖਿਲਾਰ ਦੇਣੀ ਹੈ ਤੇ ਸੁੱਕ ਜਾਣੀ।
ਇਹ ਬੋਰੀਆਂ ਨੂੰ ਖਿਲਾਰਨਗੇ, ਬੋਰੀਆਂ ਸੁੱਕ ਜਾਣਗੀਆਂ। ਤੁਸੀਂ ਇਹਨਾਂ ਦੇ ਨਾਲ ਜੇ ਕਿ ਮਤਲਬ ਤੁਸੀਂ
ਨਹੀਂ, ਆਪਾਂ ਤਾਂ ਨਾ ਥਾਂ ਉਹ ਉਹਨਾਂ ਦੀਆਂ ਮਿਰਚਾਂ ਨੇ ਸਰਦਾਰਾਂ ਦੀਆਂ।
ਅੱਛਾ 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 ਅੱਛਾ, ਠੀਕ ਹੈ। ਅੱਛਾ, ਉਹ ਜਿਹੜੇ ਸਰਦਾਰ ਬੈਠੇ ਨੇ, ਠੀਕ ਹੈ, ਉਹਨਾਂ ਦੀਆਂ ਨੇ। ਆ ਤੇ ਉਹੋ ਹੀ ਦੇਖੋ ਜੀ, ਮੰਡੀ ਦੇ ਵਿੱਚ ਕਿਵੇਂ ਦਾਣਾ ਦਾਣਾ ਕਰਕੇ ਖਿਲਾਰੀ ਵੀ, ਰੇਟ ਵੀ ਚਲੋ ਡੇਢ ਸੌ ਰੁਪਏ ਕਿਲੋ ਦੱਸਦੇ ਨੇ, ਪਰ ਅਸਲ ਮੇਨ ਗੱਲ ਆ ਮਿਹਨਤ ਬੜੀ ਹੈ, ਮਿਹਨਤ ਬੜੀ ਹੈ, ਮਿਹਨਤ ਵਾਲੇ ਦਾ ਵੱਟ ਨਿਕਲੇ, ਪਰ ਇੰਨੀ ਜ਼ਿਆਦਾ ਮਿਹਨਤ ਆ। ਵੇਖੋ ਤੁਸੀਂ ਇਹਨਾਂ ਮਿਰਚਾਂ ਦੇ ਉੱਤੇ ਕਿਵੇਂ ਜੇ ਹਨੇਰੀ ਆ ਜੇ ਤਾਂ ਉੱਡ ਜੇ, ਉੱਡਣ ਤਾਂ ਇਹ ਕਦੇ ਉਹ ਸੜਕ ਤੱਕ ਜਾ ਵੱਜਣੀਆਂ ਨੇ, ਬਹੁਤ ਦੂਰ ਤੱਕ। ਤਾਂ ਇਹ ਚੀਜ਼ ਇਹੋ ਹੀ ਤਾਂ ਤਾਂ ਹੀ ਦਿਖਾਉਂਦੇ ਸੀ ਵੀ ਮਿਰਚ ਆਹ ਬੋਰੀਆਂ ਦੇ ਵਿੱਚ ਪਈ ਸਾਰੀ। ਆਹ ਮਿਰਚ ਇਹ ਤੋੜਨੀ ਹੈ ਤਾਂ ਤੋੜ ਕੇ ਲਿਆਂਦੀ ਹੈ ਤੇ ਇਹਨੂੰ ਸੁਕਾਉਣਗੇ, ਇੱਥੇ ਮੰਡੀ 'ਚ ਖਿਲਾਰਨਗੇ, ਇਹਨੂੰ ਖਿਲਾਰ ਕੇ ਇਹਨੂੰ ਸੁਕਾਉਣਗੇ, ਸੁਕਾ ਕੇ ਤੇ ਇਹਨੂੰ ਫੇਰ ਬਿਲਕੁਲ ਬਿਲਕੁਲ ਐਨ ਸੁੱਕੇਗੀ, ਫੇਰ ਲੈ ਜਾਣਗੇ ਨਾ।
ਫੇਰ ਵਪਾਰੀ ਲੈ ਕੇ ਜਾਂਦੇ ਨੇ, ਵਪਾਰੀ ਲੈ ਕੇ ਜਾਣਗੇ ਜਦੋਂ ਸੁੱਕ ਗਈ ਬਿਲਕੁਲ।
ਹਾਂ, ਵਪਾਰੀ ਇੱਥੋਂ ਲੈ ਕੇ ਜਾਣਗੇ?
ਇੱਥੋਂ ਮੰਡੀ ਚੋਂ ਲੈ ਜਾਣੀ
ਅੱਛਾ, ਮੰਡੀ 'ਚੋਂ ਲੈ ਜਾਣਗੇ ਵਪਾਰੀ। ਠੀਕ ਹੈ, ਠੀਕ ਹੈ, ਠੀਕ।
ਇੱਥੇ ਕੰਡਾ ਹੋ ਕੇ ਇੱਥੇ ਵਿਕ ਜਾਣੀ।
ਅੱਛਾ, ਕੰਡਾ ਹੋ ਗਿਆ, ਇੱਥੇ ਤੁਲ ਜਾਣੀ ਹੈ। ਠੀਕ ਹੈ, ਠੀਕ ਹੈ, ਠੀਕ। ਬਹੁਤ ਬਹੁਤ ਮਿਹਨਤ ਹੈ, ਐਡੀ ਛੇਤੀ ਸੁੱਕਣ ਵਾਲੀ ਵੀ ਨਹੀਂ ਨਾ ਹੈਗੀ ਇਹ।
ਸੁੱਕ ਜਾਂਦੀ ਦੋ ਤਿੰਨਾਂ ਦਿਨਾਂ ਚ, ਜਿੰਨੀ ਧੁੱਪ ਪੈਂਦੀ ਹੈ ਦੋ ਦਿਨਾਂ ਸੁੱਕ ਜਾਂਦੀ, ਤਿੰਨਾਂ ਦਿਨਾਂ ਚ।
ਤੇ ਅੱਗੇ ਅੱਗੇ ਵੇਚੀ ਨੇ ਕੋਈ?
ਇਹ ਨਹੀਂ, ਪਰ ਇਹਨਾਂ ਨੇ ਬਹੁਤ ਵੇਚੀ ਮਿਰਚ, ਪਰ ਪਰ ਇਹਨਾਂ ਦਿਨਾਂ ਨੂੰ ਇੱਦਾਂ ਹੀ ਸੀ ਮਿਰਚ।
ਅੱਛਾ ਅੱਛਾ, ਇੱਥੇ। ਠੀਕ ਠੀਕ ਠੀਕ। ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਗਰਮੀ ਬੜੀ ਹੈ, ਆਟੋਮੈਟਿਕ ਹੀ ਆਟੋਮੈਟਿਕ ਇਹਦੀ ਰੇਂਜ ਲਾਈਟ ਘਟ ਜਾਂਦੀ ਹੈ। ਠੀਕ ਹੈ ਜੀ, ਮਿਰਚਾਂ ਤੁਹਾਨੂੰ ਦਿਖਾਈਆਂ, ਦੇਖ ਲਓ ਜਿਵੇਂ ਕਿਵੇਂ ਟੁੱਟਦੀਆਂ ਨੇ। ਤੇ ਕਿਸਾਨੀ ਦਾ ਕੋਈ ਸੌਖਾ ਖੇਡਾ ਨਹੀਂਗਾ, ਤਾਂ ਦੇ ਐਵੇਂ ਨਹੀਂ ਆ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਐਮ ਐਸ ਪੀ ਜਿਹੜੀ ਚਾਹੀਦੀ ਹੈ। ਮਿਹਨਤ ਬੜੀ, ਮਿਹਨਤ ਬੜੀ। ਤੁਸੀਂ ਮੇਰੇ ਮਗਰ ਬੈਕ ਸਾਈਡ ਤੇ ਦੇਖ ਲਓ ਕਿਵੇਂ ਮਿਰਚਾਂ ਖਿਲ ਰਹੀਆਂ ਪਈਆਂ ਨੇ ਸਾਰੀਆਂ। ਹਨੇਰੀ ਆ ਜੇ ਤੇ ਐਡੀ ਛੇਤੀ ਇਕੱਠੀ ਕਰਨੀ ਬੜੀ, ਤੇ ਸਭ ਤੋਂ ਜ਼ਿਆਦੀ ਸਭ ਤੋਂ ਜ਼ਿਆਦੀ ਔਖੀ ਆ ਇਹ ਢੇਰ ਹੈ ਨਾ, ਸਭ ਤੋਂ ਔਖਾ ਹੈ। ਪੈਸੇ ਜ਼ਰੂਰ ਦੀ ਮਿਹਨਤ ਕਰਨੀ ਪੈਂਦੀ। ਬਾਕੀ ਇਹ ਲਾਲ ਮਿਰਚਾਂ ਨੇ ਜਿਹੜੀਆਂ ਲੱਖੋ ਕੀ ਮੰਡੀ ਆ ਗਈ, ਜਿੱਥੋਂ ਖਰੀਦ ਸਕਦੇ, ਜਿਨ੍ਹਾਂ ਨੇ ਚੰਗੀਆਂ ਮਿਰਚਾਂ ਖਾਣੀਆਂ ਨੇ, ਵਧੀਆ ਲਿਜਾਣੀਆਂ ਨੇ ਆਪਦੇ ਘਰੇ ਲਿਜਾ ਕੇ ਚੰਗੀ ਸਬਜ਼ੀ। ਮਿਰਚਾਂ ਜਿਵੇਂ ਆਂਦੀਆਂ ਨੇ, ਜਿਵੇਂ ਸਾਡਾ ਰੰਗ ਹੈ ਸਾਨੂੰ ਖਾਧੀ ਜਾ, ਤੇ ਉਸੇ ਤਰ੍ਹਾਂ ਅਸੀਂ ਤੇਰਾ ਲਾਲ ਰੰਗ ਕਰ ਦਿਆਂਗੀਆਂ। ਮਿਰਚ ਇਹ ਚੀਜ਼ ਏ, ਮੰਡੀਆਂ 'ਚੋਂ ਆ ਗਏ ਤਾਂ ਲੈ ਜਾਓ। ਲੱਖੋਕੀ ਫਿਰੋਜ਼ਪੁਰ ਜਲਾਲਾਬਾਦ ਰੋਡ ਤੇ ਇੱਥੇ ਦਾਣਾ ਮੰਡੀ ਦੇ ਵਿੱਚ ਪਈ ਮਿਰਚ ਸੁੱਕੀ, ਆ ਗਏ ਤੇ ਲੈ ਜਾਓ। ਚੱਲ ਪੈਂਦਾ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ।